Punjab ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਰਨਾਲਾ ਵਿੱਚ ਕਿਸਾਨ ਜਥੇਬੰਦੀਆਂ ਨੇ ਗਰੀਬ ਦਲਿਤ ਪਰਿਵਾਰ ਦੇ ਘਰ ਦੀ ਕੁਰਕੀ ਕਰਨ ਆਏ ਬੈਂਕ ਮੁਲਾਜ਼ਮਾਂ ਨੂੰ ਬੇਰੰਗ ਮੋੜਿਆ। ਉਕਤ ਪਰਿਵਾਰ ਦੇ ਮੁਖੀਆ ਬਸੰਤ ਕੁਮਾਰ ਨੇ ਕਰੀਬ 10 ਸਾਲ ਪਹਿਲਾਂ 6 ਲੱਖ ਰੁਪਏ ਦਾ ਕਰਜ਼ਾ ਲਿਆ ਸੀ, ਲੇਕਿਨ ਕਰੋਨਾ ਕਾਲ ਵਿੱਚ ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਬੇਸਹਾਰਾ ਪਰਿਵਾਰ ਦਾ ਗੁਜ਼ਾਰਾ ਕਰਨਾ ਵੀ ਔਖਾ ਹੋ ਗਿਆ। ਇਸ ਵਿਚਾਲੇ ਕਰਜ਼ ਦੇ ਚੱਲਦਿਆਂ ਬੈਂਕ ਦੇ ਵੱਲੋਂ ਪਰਿਵਾਰ ਦਾ ਘਰ ਕੁਰਕ ਕੀਤਾ ਜਾਣਾ ਸੀ, ਜਿਸ ਦੀ ਖਬਰ ਮਿਲਦਿਆਂ ਹੀ ਕਿਸਾਨ ਮਜ਼ਦੂਰ ਜਥੇਬੰਦੀਆਂ ਪਰਿਵਾਰ ਦੇ ਹੱਕ ਵਿੱਚ ਨਿੱਤਰ ਆਈਆਂ, ਜਿਨ੍ਹਾਂ ਦੇ ਵੱਲੋਂ ਬੈਂਕ ਮੁਲਾਜ਼ਮਾਂ ਅਤੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਮੰਗ ਕੀਤੀ ਕਿ ਸਰਕਾਰ ਤੇ ਪ੍ਰਸ਼ਾਸਨ ਗਰੀਬ ਪਰਿਵਾਰ ਦਾ ਘਰ ਕੁਰਕ ਹੋਣ ਤੋਂ ਬਚਾਵੇ ਤੇ ਉਹਨਾਂ ਦੀ ਮਦਦ ਕਰੇ।
ਮੇਰਾ ਨਾਮ ਜੀ ਯਸ਼ ਕੁਮਾਰ। ਇਹ ਮਸਲਾ ਐ ਸੀ ਕਿ ਕਾਫੀ ਟਾਈਮ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਮੇਰੇ ਫਾਦਰ ਸਾਹਿਬ ਨੇ ਲੋਨ ਲਿੱਤਾ ਸੀ ਅਤੇ ਉਹ ਲੋਨ ਭਰੀ ਗਏ ਨੇ ਅਤੇ 2021 ਦੇ ਵਿੱਚ ਜਦੋਂ ਲੋਕਡਾਊਨ ਹੋਇਆ ਗਾ, ਕਰੋਨਾ ਦੇ ਅੰਤਕਰਾਂਤ ਉਹਨਾਂ ਦੀ ਡੈਥ ਹੋ ਗਈ ਸੀ ਅਤੇ ਉਸ ਤੋਂ ਬਾਅਦ ਸਾਡੀ ਕਿਸ਼ਤ ਟੁੱਟੀ ਗਈ ਹੈ ਅਤੇ 11, 11.5 ਲੱਖ ਰੁਪਏ ਅਸੀਂ ਭਰ ਚੁੱਕੇ ਹਾਂ। 6-7 ਲੱਖ ਦਾ ਲੋਨ ਸੀ ਅਤੇ ਹੁਣ ਉਸ ਤੋਂ ਬਾਅਦ ਬੈਂਕ ਵਾਲੇ ਸਾਨੂੰ ਤੰਗ ਕਰਨ ਲੱਗੇ ਆ ਵੀ ਜਾਂ ਤਾਂ ਸਾਨੂੰ ਪੈਸੇ ਦਿਓ, ਲੋਨ ਭਰੋ, ਨਹੀਂ ਤਾਂ ਅਸੀਂ ਤੁਹਾਡੇ ਘਰ ਦੀ ਕੁਰਕੀ ਕਰਾਂਗੇ।
ਲੈਤਾ।
ਅਸੀਂ ਆ ਜਿੰਨੇ ਵੀ ਜਥੇਬੰਦੀਆਂ ਨੇ, ਇਹਨਾਂ ਮੇਰੇ ਨਾਲ ਖੜੀਆਂ ਨੇ ਜੀ। ਇਹਨਾਂ ਨੇ ਮੇਰਾ ਸਹਾਰਾ ਦਿੱਤਾ, ਇਹਨਾਂ ਨੇ ਮੇਰੇ ਘਰ ਦੀ ਕੁਰਕੀ ਨਹੀਂ ਹੋਣ ਦਿੱਤੀ ਅਤੇ ਅੱਗੇ ਚੱਲ ਕੇ ਵੀ ਇਹ ਮੇਰਾ ਸਾਥ ਦੇ ਰਹੇ ਨੇ। ਅਤੇ ਮੇਰੀ ਪ੍ਰਸ਼ਾਸਨ ਵੱਲੋਂ ਇਹੀ ਮੰਗ ਹੈ ਵੀ ਅਸੀਂ ਦੋ ਛੋਟੇ ਹਾਂ, ਮਜ਼ਦੂਰੀ ਕਰਦੇ ਹਾਂ, ਸਾਡੇ ਕੋਲ ਕੋਈ ਕੰਮਕਾਰ ਨਹੀਂ ਹੈ, ਇੰਨੇ ਪੜ੍ਹੇ ਲਿਖੇ ਨਹੀਂ ਹੈ ਕਿ ਸਾਡੀ ਜਿਹੜਾ ਲੋਨ ਆ ਮਾਫ ਕੀਤਾ ਜਾਵੇ ਅਤੇ ਜਿਹੜਾ 10 10.5 ਲੱਖ ਰੁਪਇਆ ਉਹ ਹੋਰ ਖਰਚਾ ਪਾ ਕੇ ਸਾਡੇ 'ਤੇ ਬੈਂਕ ਵਾਲੇ ਕਹਿੰਦੇ ਨੇ ਵੀ 3 ਲੱਖ ਰੁਪਇਆ ਰਿਕਵਰੀ ਦਾ ਜਾਂ ਫਿਰ ਕੋਰਟ ਕਚਹਿਰੀਆਂ ਦਾ ਖਰਚਾ ਸਾਡੇ 'ਤੇ ਹੋਰ ਪਾਈ ਜਾਂਦੇ ਨੇ, ਉੱਤੇ ਹੋਰ ਵੀ ਵਧਾਈ ਜਾਂਦੇ ਨੇ। ਉਹ ਫੋਨ ਕਰ ਕਰਕੇ ਸਾਨੂੰ ਧਮਕੀਆਂ ਦਿੰਦੇ ਨੇ। ਉਹ ਸਾਡੇ ਜਿਹੜਾ ਵੀ ਲੋਨ ਆ ਸਾਡਾ ਮਾਫ ਕੀਤਾ ਜਾਵੇ।
ਮੇਰਾ ਨਾਮ ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਅੱਜ ਇੱਕ ਬਰਨਾਲੇ ਦੇ ਵਿੱਚ ਪੱਤੀ ਰੋਡ ਦੇ 6 ਨੰਬਰ ਗਲੀ ਦੇ ਵਿੱਚ, ਜ਼ਿਲ੍ਹਾ ਬਰਨਾਲੇ ਦੇ ਵਿੱਚ ਗਰੀਬ ਮਜ਼ਦੂਰ ਪਰਿਵਾਰ ਦੇ ਬੱਚਿਆਂ ਦੀ ਕੁਰਕੀ ਦਾ ਅੱਜ ਤੀਜਾ ਨੋਟਿਸ ਆਇਆ ਸੀ, ਕੱਲ੍ਹ ਇਹਨਾਂ ਨੂੰ, ਪਰਸੋਂ। ਅੱਜ ਅਸੀਂ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਚਾਹ ਦਾ ਲੰਗਰ ਵੀ ਲਾਇਆ ਤੇ ਆਪਦੀ ਵੱਡੀ ਪੱਧਰ ਤੇ ਫੋਰਸ ਲਿਆ ਕੇ ਅਸੀਂ ਉਹ Punjab ਦੀਆਂ ਸਰਕਾਰ ਦਾ ਤੇ ਡੀਸੀ ਸਾਹਿਬ ਦਾ ਤੇ ਇੱਥੋਂ ਦੇ ਪ੍ਰਸ਼ਾਸਨ ਦਾ, ਬੈਂਕ ਅਧਿਕਾਰੀਆਂ ਦਾ, ਤਹਿਸੀਲਦਾਰ ਦਾ ਜਵਾਬ ਦੇਣ ਚੱਲੇ ਆਂ ਵੀ ਇਹ ਕੁਰਕੀ ਕਿਸੇ ਵੀ ਹਾਲਤ 'ਚ, ਚਾਹੇ ਉਹ ਕਿਸਾਨ ਦੀ ਹੈ ਚਾਹੇ ਮਜ਼ਦੂਰ ਦੀ, ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ, ਕੁਰਕੀ ਨਹੀਂ ਹੋਣ ਦੇਵਾਂਗੇ। ਪਿਛਲੇ ਸਮਿਆਂ ਦੇ ਵਿੱਚ ਇਹਨਾਂ ਦਾ ਪਿਓ ਚਲਾ ਗਿਆ ਕਰੋਨਾ ਦੇ ਵਿੱਚ, ਡਿਊਟੀ ਕਰਦਾ ਸੀ ਟਰਾਈਡੈਂਟ ਦੇ ਵਿੱਚ, ਉਹਨਾਂ ਨੇ 11 ਲੱਖ ਰੁਪਈਆ ਕਰੀਬ ਭਰਿਆ ਵੀ ਹੋਇਆ, ਥੋੜ੍ਹਾ ਘਣਾ ਕਿਸ਼ਤ ਟੁੱਟ ਕਰਕੇ ਭਰਿਆ ਨਹੀਂ ਗਿਆ। ਇਹਨਾਂ ਦੀ ਮਾਂ ਛੱਡ ਕੇ ਚਲੀ ਗਈ ਇਹਨਾਂ ਨੂੰ, ਇਹ ਬੱਚੇ ਛੋਟੇ ਸੀ ਵਿਚਾਰੇ।
4 ਸਾਲ ਪਹਿਲਾਂ ਦੀ ਗੱਲ ਹੈ ਇਹ, 5 ਸਾਲ ਦੀ। ਸੋ ਇਹ ਬੱਚੇ ਅੱਜ ਵਿਚਾਰੇ ਆਪਦੇ ਹੋਰ ਦੋਸਤ ਮਿੱਤਰਾਂ ਕੋਲੇ ਰੋਟੀ ਪਾਣੀ ਖਾ ਰਹੇ ਨੇ। ਘਰ ਦੀ ਹਾਲਤ ਕਿੰਨੀ ਹੈ। ਜੇ ਉਹ ਅੱਜ ਘਰ ਦੇ ਵਿੱਚੋਂ ਸਾਡੀ ਮਾਂ ਭੈਣ ਚਲੀ ਜਾਵੇ ਜਾਂ ਸਾਡੀ ਭੈਣ ਜਾਂ ਸਾਡੀ ਮਾਂ ਚਲੀ ਜਾਵੇ, ਘਰ ਦੀ ਹਾਲਤ ਕੀ ਹੁੰਦੀ ਹੈ? ਉਹਦਾ ਪਿਓ ਵੀ ਚਲਾ ਗਿਆ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਬਰਨਾਲੇ ਦੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਪਰਿਵਾਰ ਦੀ ਸਾਰ ਲੈਤੀ ਜਾਵੇ, ਜਾਂਚ ਕੀਤੀ ਜਾਵੇ, ਇਹ ਜਿਹੜਾ ਇਹਨਾਂ ਦਾ ਸਿਰ ਕਰਜ਼ਾ ਗਾ ਉਹ ਤੇ ਲਖੀਰ ਮਾਰੀ ਜਾਵੇ। ਜੇ ਸਰਕਾਰ ਚਾਹੁੰਦੀ ਹੈ ਜਾਂ ਪ੍ਰਸ਼ਾਸਨ ਚਾਹੁੰਦਾ ਵੀ ਕੁਰਕੀ ਕਰ ਦਿਆਂਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ Punjab ਦੇ ਵਿੱਚ ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਖਾਸ ਕਰਕੇ ਚਾਹੇ ਮਜ਼ਦੂਰਾਂ ਦੀ ਹੈ ਚਾਹੇ ਕਿਸਾਨਾਂ ਦੀ ਹੈ, ਉਹ ਵਾਰੰਟ ਨੇ, ਚਾਹੇ ਕਿਸੇ ਵੀ ਹਾਲਤ ਦੇ ਵਿੱਚ ਮਜ਼ਦੂਰ ਤੇ ਕਿਸਾਨ ਨੂੰ ਮਰਨ ਨਹੀਂ ਦੇਵਾਂਗੇ। ਕਰਜ਼ੇ ਤੋਂ ਮੁਕਤ ਕਰਕੇ ਰਹਾਂਗੇ, ਲੜਾਂਗੇ ਤੇ ਕੁਰਕੀ ਹਰ ਹਾਲਤ ਰੋਕਾਂਗੇ, ਚਾਹੇ ਕੁਝ ਵੀ ਹੋ ਜੇ ਪਿੱਛੇ ਨਹੀਂ ਹਟਾਂਗੇ।
ਮੇਰਾ ਨਾਮ ਮਨਜੀਤ ਰਾਜ, ਸੀਨੀਅਰ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ Punjab ਜ਼ਿਲ੍ਹਾ ਬਰਨਾਲਾ। ਇਹ ਸਾਡੇ 6 ਨੰਬਰ ਗਲੀ ਪੱਤੀ ਰੋਡ ਦੇ ਉੱਤੇ ਬਸੰਤ ਕੁਮਾਰ ਜੀ ਸਨ, ਜੋ ਟ੍ਰੇਨ ਵਿੱਚ ਨੌਕਰੀ ਕਰਦੇ ਸਨ। ਕਰੋਨਾ ਦੌਰਾਨ ਉਹਦੀ ਡੈਥ ਹੋ ਗਈ ਸੀ। ਉਹਨਾਂ ਨੇ ਬੈਂਕ ਤੋਂ ਲੋਨ ਲਿੱਤਾ ਸੀਗਾ ਤੇ ਬੈਂਕ ਤੋਂ ਜਿੰਨਾ ਲੋਨ ਲਿਆ ਸੀਗਾ ਉਹ ਤੋਂ ਵੀ ਵੱਧ ਵੱਧ ਕੇ ਇਹਨਾਂ ਨੇ ਵਾਪਸ ਕਰ ਦਿੱਤਾ ਹੈ। ਤੇ ਉਸ ਤੋਂ ਬਾਅਦ ਉਹ ਐਕਸਪਾਇਰ ਬਸੰਤ ਕੁਮਾਰ ਦੀ ਮੌਤ ਤੋਂ ਬਾਅਦ ਇਹਨਾਂ ਦੀ ਮਾਤਾ ਬੱਚਿਆਂ ਛੱਡ ਕੇ, ਜਿਹੜੇ ਦੋ ਬੱਚੇ ਨੇ ਜੋ ਯਤੀਮ ਨੇ ਹਾਲ ਦੀ ਘੜੀ, ਤੇ ਉਹ ਬੱਚੇ ਨਾ ਰੁਜ਼ਗਾਰ ਕਰ ਰਿਹਾ ਤੇ ਨਾ ਹੀ ਆਪਣਾ ਰੋਟੀ ਰੋਜੀ ਕਰਦੇ ਤੇ ਉਹਨਾਂ ਦੀ ਪੜ੍ਹਾਈ ਵਿਚਾਲੇ ਰਹਿ ਗਈ ਹੈ। ਤੇ ਬੈਂਕ ਤੋਂ ਵਾਰ-ਵਾਰ ਅੱਜ ਤੀਸਰੀ ਵਾਰ ਬੈਂਕ ਦਾ ਨੋਟਿਸ ਲੱਗਿਆ ਗਿਆ। ਪਹਿਲਾਂ ਅਸੀਂ ਮੂੰਹ ਤੋੜਵਾਂ ਦੋ ਵਾਰ ਜਵਾਬ ਦਿੱਤਾ ਬੈਂਕ ਨੂੰ ਤੇ ਇਸੇ ਤਰ੍ਹਾਂ ਧਰਨਾ ਚੱਲਦਾ ਸੀ। ਅੱਜ ਵੀ ਵੱਡੀ ਗਿਣਤੀ ਵਿੱਚ ਅਸੀਂ ਇੱਥੇ ਪਹੁੰਚ ਕੇ ਇਸ ਮਕਾਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਇਹ ਬੱਚਿਆਂ ਦੇ ਨਾਲ ਅੰਗ ਸੰਗ ਜਥੇਬੰਦੀਆਂ ਰਹਿਣਗੀਆਂ। ਇਸ ਤਰ੍ਹਾਂ ਅਸੀਂ ਬੈਂਕ ਨੂੰ ਜਦੋਂ ਮਿਲੇ ਆ, ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਨਾ ਕੋਈ ਐਡਜਸਟਮੈਂਟ ਕਰਦਾ, ਹੋਰ ਕਰਦਾ, ਪਰੰਤੂ ਨਹੀਂ ਕੀਤੀ। ਤੇ ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲੇ ਸੀਗੇ। ਡੀਸੀ ਸਾਹਿਬ ਵੀ ਕਹਿੰਦੇ ਲੀਡ ਬੈਂਕ ਦੀ ਮੀਟਿੰਗ ਦੇ ਵਿੱਚ ਅਸੀਂ ਗੱਲ ਕਰਾਂਗੇ ਤੇ ਇਹਨੂੰ ਤਣ ਪੱਤਣ ਲਾ ਕੇ ਹੱਲ ਕੱਢਾਂਗੇ, ਪਰ ਉਹਨਾਂ ਨੇ ਵੀ ਕੋਈ ਹੱਲ ਕੋਈ ਨਹੀਂ ਕੱਢਿਆ।
ਜੇ ਨਾ ਹੱਲ ਹੋਇਆ ਫਿਰ?
ਜੇ ਨਾ ਹੱਲ ਹੋਇਆ, ਪਹਿਲਾਂ ਤਾਂ ਅਸੀਂ ਸੋਚਾਂਗੇ ਬੈਂਕ ਮੁਲਾਜ਼ਮਾਂ ਜਾਂ ਆਪਣਾ ਸੌਰੀ ਬੈਂਕ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਇਹਦਾ ਫੌਰੀ ਹੱਲ ਕੱਢਿਆ ਜਾਵੇ। ਨਹੀਂ ਹੱਲ ਕੱਢਿਆ ਜਾਊ ਤਾਂ ਜਿਸ ਤਰ੍ਹਾਂ ਚੱਲੂਗਾ ਉਸ ਤਰ੍ਹਾਂ ਹਰ ਟਾਈਮ ਅਸੀਂ ਪਰਿਵਾਰ ਦੇ ਨਾਲ ਖੜ੍ਹ ਕੇ ਜਦੋਂ ਵੀ ਲੋੜ ਪਊ, ਚਾਹੇ ਉਹ ਕਬਜ਼ਾ ਵਾਰੰਟ ਦਿਨ ਚ ਦੋ ਵਾਰੀ ਕਰਨਗੇ ਤਾਂ ਦੋਨੇ ਵਾਰੀ ਆਵਾਂਗੇ, ਜੇ ਸਾਲ ਚ ਕਰਨ ਸਾਲ, ਜੇ 6 ਮਹੀਨੇ ਬਾਅਦ 6 ਮਹੀਨੇ ਤਿੰਨ, ਜਦੋਂ ਵੀ ਆਉਣਗੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੰਦੇ ਰਹੋ।
ਮੇਰਾ ਨਾਮ ਹੈਗਾ ਜੀ ਲਾਭ ਸਿੰਘ ਅਕਲੀਆ। ਮੈਂ ਸੂਬੇ ਦਾ ਆਗੂ ਹਾਂ ਮਜ਼ਦੂਰ ਅਧਿਕਾਰ ਅੰਦੋਲਨ Punjab. ਗੱਲ ਇਹ ਹੈ ਵੀ 2 ਸਾਲ ਪਹਿਲਾਂ ਵੀ ਜਿਹੜੀ IDBI bank ਵੱਲੋਂ ਇਸ ਪਰਿਵਾਰ ਨੇ ਕਰਜ਼ਾ ਲਿਆ ਸੀਗਾ 10 ਸਾਲ ਪਹਿਲਾਂ, ਬਸੰਤ ਕੁਮਾਰ ਨੇ, ਜੋ ਇਹਦੇ ਘਰ ਦਾ ਮਾਲਕ ਹੈਗਾ, ਪਰ ਉਹਨੇ 6,61,000 ਰੁਪਇਆ ਕਰਜ਼ਾ ਲਿਆ ਸੀ। ਕਰੀਬ ਕਰੀਬ ਹੁਣ ਤੱਕ ਮਤਲਬ 10.5 ਲੱਖ ਰੁਪਇਆ ਕਰਜ਼ਾ ਭਰ ਵੀ ਦਿੱਤਾ, ਪਰ ਬੈਂਕ ਉਹਦੇ ਤੋਂ 11 ਲੱਖ ਰੁਪਇਆ ਹੋਰ ਮੰਗ ਰਹੀ ਆ। ਤੇ ਜਦੋਂ ਕਿ ਇਹ ਸੀ ਕਿ 2020 ਦੇ ਵਿੱਚ 26 ਦਸੰਬਰ 2020 ਨੂੰ ਇਹ ਘਰ ਦਾ ਜਿਹੜਾ ਮਾਲਕ ਸੀ ਬਸੰਤ ਕੁਮਾਰ, ਉਹਦੀ ਕਰੋਨਾ ਦੇ ਕਾਰਨ ਮੌਤ ਹੋ ਗਈ ਸੀ।
ਤੇ ਉਸ ਤੋਂ ਬਾਅਦ ਇਸ ਪਰਿਵਾਰ ਦੇ ਵਿੱਚ ਕੋਈ ਵੀ ਛੋਟੇ ਬੱਚੇ ਨੇ, ਕੋਈ ਰੁਜ਼ਗਾਰ ਦਾ ਵਸੀਲਾ ਨਹੀਂ ਹੈਗਾ ਇਹਨਾਂ ਦਾ। ਤੇ ਉਸ ਤੋਂ ਬਾਅਦ ਜਿਹੜਾ ਬਾਕੀ ਕਰਜ਼ਾ ਰਹਿੰਦਾ ਸੀ ਥੋੜਾ ਬਹੁਤਾ, ਉਹ ਨਹੀਂ ਭਰਿਆ ਗਿਆ। ਤਾਂ ਜਿਹੜੀ ਆਈਡੀਬੀ ਬੈਂਕ ਹੈ, ਉਹਨੇ ਕੋਰਟ ਦੇ ਵਿੱਚ ਕੇਸ ਕਰਕੇ ਇਸ ਪਰਿਵਾਰ ਦੇ ਖਿਲਾਫ ਇੱਕ ਤਰਫਾ ਕੇਸ, ਤੇ ਉਹ ਬਾਰ-ਬਾਰ ਹੁਣ ਮਤਲਬ ਜਿਹੜਾ ਧਮਕੀਆਂ ਦੇ ਰਹੇ ਨੇ, ਨੋਟਿਸ ਲਾ ਕੇ ਜਾਂਦੇ ਨੇ ਕਿ ਤੁਹਾਡੇ ਘਰ ਦੀ ਕੁਰਕੀ ਕਰਨੀ ਆ ਤੇ ਤੁਹਾਡੇ ਘਰ ਨੂੰ ਤਾਲਾ ਲਾ ਕੇ ਜਾਣਾਗਾ। ਕੱਲ ਵੀ ਉਹ ਮਤਲਬ ਨੋਟਿਸ ਲਾ ਕੇ ਗਏ ਆ ਤੇ ਅੱਜ ਮਤਲਬ ਉਹ ਤਾਲਾ ਲਾਉਣ ਇੱਥੋਂ ਦੇ ਅਧਿਕਾਰੀਆਂ ਨੇ ਤੇ ਬੈਂਕ ਮੁਲਾਜ਼ਮਾਂ ਨੇ ਆਉਣਾ ਸੀ। ਪਰ ਸਾਡੀਆਂ ਜਿਹੜੀਆਂ ਇੱਥੋਂ ਦੀਆਂ ਇਨਸਾਫ ਪਸੰਦ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ, ਜਿਹੜੀਆਂ ਲੰਬੇ ਸਮੇਂ ਤੋਂ ਗਰੀਬ ਕਿਸਾਨਾਂ ਦੇ ਹੱਕ ਦੇ ਵਿੱਚ ਤੇ ਮਜ਼ਦੂਰਾਂ ਦੇ ਹੱਕ 'ਚ ਲੜਦੀਆਂ ਆ ਰਹੀਆਂ ਨੇ, ਉਹਨਾਂ ਦੀ ਹਰ ਵਧੀਕੀ ਦੇ ਖਿਲਾਫ ਸਾਡੀਆਂ ਜਥੇਬੰਦੀਆਂ ਖੜਦੀਆਂ। ਅੱਜ ਵੀ ਅਸੀਂ ਇਸ ਗਰੀਬ ਪਰਿਵਾਰ ਜਿਹੜਾ ਕਿ ਬੇਸਹਾਰਾ ਗਾ, ਇਹ ਦੋ ਬੱਚੇ ਨੇ ਜਿਨ੍ਹਾਂ ਕੋਲੇ ਇਹਨਾਂ ਦੀ ਪੜ੍ਹਾਈ ਵੀ ਛੁੱਟ ਗਈ ਆ ਤੇ ਇਹਨਾਂ ਕੋਲੇ ਕੋਈ ਰੁਜ਼ਗਾਰ ਦਾ ਵਸੀਲਾ ਵੀ ਹੈ ਨਹੀਂ ਤੇ ਇਹ ਪੈਸਾ ਭਰ ਵੀ ਨਹੀਂ ਸਕਦੇ। ਤਾਂ ਮਤਲਬ ਜਿਹੜੀ ਇਹ ਧੱਕੇਸ਼ਾਹੀ ਹੋ ਰਹੀ ਆ, ਬਾਰ-ਬਾਰ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ ਲੈ ਕੇ ਅਸੀਂ ਤੁਹਾਡੇ ਘਰ ਨੂੰ ਤਾਲਾ ਲਾਵਾਂਗੇ। ਤੇ ਇਸ ਕਰਕੇ ਅੱਜ ਸਾਡੀਆਂ ਜਥੇਬੰਦੀਆਂ ਨੇ, ਇਹ ਪਿਛਲੇ 2 ਸਾਲ ਤੋਂ ਲੜਾਈ ਲੜਦੀਆਂ ਆ ਰਹੀਆਂ ਨੇਗੀਆਂ, ਅੱਜ ਫੇਰ ਇਹ ਕੁਰਕੀ ਦਾ ਨੋਟਿਸ ਦਿੱਤਾ ਸੀ। ਤਾਂ ਸਾਡਾ ਮਤਲਬ ਜਿਹੜਾ ਇਹ ਫੈਸਲਾ, ਪੱਕਾ ਫੈਸਲਾ ਕਿ ਅਸੀਂ ਕਿਸੇ ਵੀ ਕੀਮਤ ਤੇ ਮਤਲਬ ਜਿਹੜਾ ਗਾ ਇਸ ਘਰ ਨੂੰ ਤਾਲਾ ਨਹੀਂ ਲੱਗਣ ਦੇਵਾਂਗੇ।
ਕਿਹੜੇ ਕਿਹੜੇ ਜਥੇਬੰਦੀਆਂ ਇਹ 'ਚ ਸ਼ਾਮਲ ਹੈ?
ਸਾਡੀਆਂ ਇਹਦੇ ਵਿੱਚ ਮੁੱਖ ਤੌਰ ਤੇ ਜੀ ਮਜ਼ਦੂਰ ਅਧਿਕਾਰ ਅੰਦੋਲਨ ਹੈ, ਮਜ਼ਦੂਰ ਮੁਕਤੀ ਮੋਰਚਾ ਤੇ ਦਿਹਾਤੀ ਮਜ਼ਦੂਰ ਸਭਾ। ਇਹ ਤੋਂ ਬਿਨਾਂ ਜਿਹੜੀ ਕਿਸਾਨਾਂ ਦੀ ਜਿਹੜੀ ਪ੍ਰਮੁੱਖ ਜਥੇਬੰਦੀ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ, ਹੋਰ ਵੀ ਨੇ ਡਕੌਂਦਾ ਵਗੈਰਾ, ਕਈ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਨੇ ਤੇ ਸਾਰੀਆਂ ਆਪਣੇ ਆਪਣੇ ਲੈਵਲ ਤੇ ਉਹ ਜਿਹੜਾ ਸਹਿਯੋਗ ਦੇ ਰਹੀਆਂ ਨੇਗੀਆਂ।